ਪਰਿਵਾਰ ਵਿੱਚ ਦੇਖਣ ਵਾਲੀ ਮੂਵੀ ਹੈ ਜੀ, ਬਹੁਤ ਵਧੀਆ ਮੂਵੀ ਹੈ।
ਬਹੁਤ ਅੱਛੀ ਮੂਵੀ ਲੱਗੀ ਮੈਮ।
ਬਹੁਤ ਅੱਛੀ ਹੈ ਮੈਮ, ਇਹਨੂੰ ਦੇਖ ਕੇ ਜਨੂਨ ਚੜ ਰਿਹਾ ਔਰ ਬੋਲੇ ਸੋ ਨਿਹਾਲ ਦੇ ਜਕਾਰੇ ਛੱਡਣ ਨੂੰ ਦਿਲ, ਦੁਬਾਰਾ ਤੋਂ ਫੇਰ ਸਿੱਖੀ ਨਾਲ ਜੁੜਨ ਨੂੰ ਮਨ ਕਰ ਰਿਹਾ।
ਮੈਮ, ਸੁਪਰ ਹਿੱਟ ਮੂਵੀ ਹੈ ਜੀ, ਬਹੁਤ ਅੱਛਾ, ਬਹੁਤ ਔਸਮ, ਗੂਜ਼ਬੰਪਸ ਮੂਵੀ ਹੈ।
ਬਹੁਤ ਅੱਛੀ ਮੂਵੀ ਹੈ, ਹਰੇਕ ਨੂੰ ਦੇਖਣੀ ਚਾਹੀਦੀ ਮੂਵੀ, ਬਹੁਤ ਅੱਛੀ ਮੂਵੀ ਹੈ।
ਸਾਰਿਆਂ ਨੂੰ ਹੀ ਜਾਣਾ ਚਾਹੀਦਾ ਆਪਣੇ ਪਰਿਵਾਰ ਨਾਲ ਨਾ, ਪਰਿਵਾਰ ਨੂੰ ਦਿਖਾਣਾ ਚਾਹੀਦਾ, ਬੱਚਿਆਂ ਨੂੰ ਦਿਖਾਣਾ ਚਾਹੀਦਾ, ਬੱਚੇ ਸਿੱਖੀ ਨਾਲ ਜੁੜਨਗੇ ਨਾ।
ਬਹੁਤ ਸੋਹਣੀ ਹੈ, ਬਹੁਤ ਵਧੀਆ।
ਬਹੁਤ ਜ਼ਿਆਦਾ ਇਨਸਪਾਇਰਿੰਗ ਤੇ ਅੱਛੀ ਮੂਵੀ ਸੀ।
ਮੈਮ, ਬਹੁਤ ਘੈਂਟ ਮੂਵੀ, ਬਹੁਤ ਮਜ਼ਾ ਆਇਆ ਦੇਖਣ ਦਾ, ਬਹੁਤ ਅੱਛੀ ਲੱਗੀ।
ਸਭ ਤੋਂ ਵਧੀਆ ਕਿਹੜਾ ਪਾਰਟ ਲੱਗਿਆ? ਪੰਜਾਬ ਸ਼ਹਾਦਤ ਦੇ ਲਈ ਜਾਣੀ ਜਾਂਦੀ ਹੈ ਜਿਹੜੀ ਧਰਤੀ ਹੈ ਤੇ ਇਸ ਦੇ ਵਿੱਚ ਇਤਿਹਾਸ ਦਿਖਾਇਆ ਗਿਆ।
ਇਤਿਹਾਸ ਨਾਲ ਜੋੜ ਰਹੀ ਹੈ ਸਾਨੂੰ, ਉਹਦਾ ਇਤਿਹਾਸ ਦੱਸ ਰਹੀ ਹੈ, ਬਹੁਤ ਵਧੀਆ ਮੂਵੀ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ ਮੂਵੀ ਹੈ, ਘਰੇਲੂ ਮੂਵੀ ਹੈ। ਮੇਨ ਗੱਲ ਇਹ ਕਿ ਪਰਿਵਾਰ 'ਚ ਬੈਠ ਕੇ ਵੇਖਣ ਵਾਲੀ ਮੂਵੀ ਹੈ। ਗਿੱਪੀ ਗਰੇਵਾਲ ਜੀ ਦਾ ਰੋਲ ਔਰ ਉਹਨਾਂ ਦਾ ਬੇਟਾ ਹੈ, ਸਭ ਤੋਂ ਜ਼ਿਆਦਾ ਉਹਨਾਂ ਦਾ ਵਧੀਆ ਲੱਗਿਆ ਮੈਨੂੰ।
ਗਿੱਪੀ ਭਾਜੀ ਦੇ ਬੇਟੇ ਦਾ ਕੰਮ ਬਹੁਤ ਜ਼ਿਆਦਾ ਵਧੀਆ।
ਬਹੁਤ ਵਧੀਆ ਜੀ, ਸਾਰੇ ਜਣੇ ਆਓ ਤੇ ਜ਼ਰੂਰ ਦੇਖੋ।
ਸਤਿ ਸ਼੍ਰੀ ਅਕਾਲ ਜੀ, The Unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ ਅਕਾਲ ਫਿਲਮ ਦੇ ਪ੍ਰੀਮੀਅਰ ਤੇ। ਤੇ ਅਕਾਲ ਜਿਸ ਦਾ ਮਤਲਬ ਹੀ ਹੁੰਦਾ ਹੈ ਜਿਸ ਦਾ ਨਾ ਕੋਈ ਕਾਲ, ਜਿਸ ਦਾ ਨਾ ਕੋਈ ਅੰਤ, ਜੋ ਕਦੇ ਖਤਮ ਹੀ ਨਹੀਂ ਹੋ ਸਕਦਾ। ਜਦੋਂ ਦੁਨੀਆ ਵੀ ਖਤਮ ਹੋ ਜਾਵੇ, ਅਕਾਲ ਰਹੇਗਾ। ਤੇ ਇਹ ਫਿਲਮ ਵੀ ਦਰਸਾਉਂਦੀ ਹੈ ਅਕਾਲ ਨੂੰ, ਸਿੰਘਾਂ ਦੀ ਉਸ ਸ਼ਕਤੀ ਨੂੰ ਜੋ ਇਤਿਹਾਸ ਵਿੱਚ ਤਾਂ ਪੜ੍ਹੀ ਗਈ ਪਰ ਅੱਜ ਦੀ ਜਨਰੇਸ਼ਨ ਨਾ ਭੁੱਲੇ। ਇਸ ਕਾਰਨ ਇਹ ਫਿਲਮ ਉਸ ਤੇ ਆਧਾਰਿਤ ਬਣਾਈ ਗਈ ਹੈ ਜਿਸ ਦੇ ਵਿੱਚ ਬਹਾਦਰੀ ਦੀ ਮਿਸਾਲ ਮਿਲੇਗੀ ਤੁਹਾਨੂੰ। ਤੇ ਹੋਰ ਵੀ ਕਰੈਕਟਰ ਕੀ ਕੁਝ ਕਹਿੰਦੇ ਨੇ, ਆਓ ਜੋ ਇਹ ਮੂਵੀ ਵੇਖ ਕੇ ਆ ਰਹੇ ਨੇ ਉਹਨਾਂ ਤੋਂ ਹੀ ਜਾਣਦੇ ਹਾਂ। ਕਿਹੋ ਜਿਹੀ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਹੈ ਜੀ।
ਸਭ ਤੋਂ ਵਧੀਆ ਕੀ ਪਾਰਟ ਲੱਗਿਆ?
ਇਤਿਹਾਸ ਨਾਲ ਜੋੜ ਰਹੀ ਹੈ ਸਾਨੂੰ, ਉਹਦਾ ਇਤਿਹਾਸ ਦੱਸ ਰਹੀ ਹੈ, ਬਹੁਤ ਵਧੀਆ ਮੂਵੀ ਹੈ ਜੀ।
ਤੁਸੀਂ ਪੂਰੇ ਪਰਿਵਾਰ ਨਾਲ ਆਏ ਹੋ ਤੇ ਇਹ ਮੂਵੀ ਵੀ ਪਰਿਵਾਰ ਬੇਸਡ।
ਪਰਿਵਾਰ ਵਿੱਚ ਦੇਖਣ ਵਾਲੀ ਮੂਵੀ ਹੈ ਜੀ, ਬਹੁਤ ਵਧੀਆ ਮੂਵੀ ਹੈ।
ਤੁਸੀਂ ਕੀ ਕਹੋਗੇ, ਬੱਚੇ ਨੂੰ ਨਾਲ ਲੈ ਕੇ ਆਏ ਹੋ?
ਸਾਰਿਆਂ ਨੂੰ ਹੀ ਜਾਣਾ ਚਾਹੀਦਾ ਆਪਣੇ ਪਰਿਵਾਰ ਨਾਲ ਨਾ, ਪਰਿਵਾਰ ਨੂੰ ਦਿਖਾਣਾ ਚਾਹੀਦਾ, ਬੱਚਿਆਂ ਨੂੰ ਦਿਖਾਣਾ ਚਾਹੀਦਾ, ਬੱਚੇ ਸਿੱਖੀ ਨਾਲ ਜੁੜਨਗੇ ਨਾ। ਹਾਂਜੀ, ਤੇ ਸਾਡੇ ਇਤਿਹਾਸ ਨਾਲ ਜੋੜਦੀ ਹੈ ਸਾਨੂੰ।
ਕੀ ਕਹੋਗੇ, ਕਿਵੇਂ ਦੀ ਲੱਗੀ?
ਬਹੁਤ ਅੱਛੀ ਮੂਵੀ ਲੱਗੀ ਮੈਮ, ਬਹੁਤ।
ਸਭ ਤੋਂ ਵਧੀਆ ਕਿਹੜਾ ਪਾਰਟ ਲੱਗਿਆ ਤੁਹਾਨੂੰ?
ਮੈਡਮ, ਜਿਹੜੇ ਸ਼ਹੀਦੀ ਦਾ ਜਿਹੜਾ ਐਂਡ 'ਚ ਫਾਈਟ ਦਿਖਾਈ ਹੈ ਨਾ, ਉਹ ਜਿਹੜਾ ਉਹਨਾਂ ਨੇ ਕਿਹਾ ਵੀ ਡਰ, ਸਿੰਘਾਂ ਦੇ ਪ੍ਰਤੀ ਜਿਹੜਾ ਡਰ ਦਿਖਾਇਆ, ਜਿਵੇਂ ਉਹ ਜਿਹੜੇ ਉਹਨਾਂ ਦੇ ਸੀ ਹਨਾ, ਉਹ ਉਹਨਾਂ ਦੇ ਖੌਫ ਨੇ ਚਿਹਰੇ ਤੇ ਨਜ਼ਰ ਵੀ ਅਕਾਲ, ਸੱਚੀ ਨੂੰ ਅਕਾਲ ਪੁਰਖ ਦੀ ਫੌਜ ਆ ਅਕਾਲ ਸਿੱਖ।
ਪੰਜਾਬ ਦੀ ਧਰਤੀ ਜਾਣੀ ਜਾਂਦੀ ਹੈ ਸ਼ਹੀਦਾਂ ਲਈ, ਸੂਰਮਿਆਂ ਦੇ ਲਈ, ਤੇ ਇਹ ਮੂਵੀ ਉਸੇ ਨੂੰ ਦਰਸਾਉਂਦੀ ਹੈ, ਇਸ ਬਾਰੇ ਕੀ ਕਹੋਗੇ?
ਬਹੁਤ ਅੱਛੀ ਹੈ ਮੈਮ, ਇਹਨੂੰ ਦੇਖ ਕੇ ਜਨੂਨ ਚੜ ਰਿਹਾ ਔਰ ਬੋਲੇ ਸੋ ਨਿਹਾਲ ਦੇ ਜਕਾਰੇ ਛੱਡਣ ਨੂੰ ਦਿਲ, ਦੁਬਾਰਾ ਤੋਂ ਫੇਰ ਸਿੱਖੀ ਨਾਲ ਜੁੜਨ ਨੂੰ ਮਨ ਕਰ ਰਿਹਾ।
ਤੁਸੀਂ ਕੀ ਕਹੋਗੇ?
ਮੈਮ, ਸੁਪਰ ਹਿੱਟ ਮੂਵੀ ਹੈ ਜੀ, ਬਹੁਤ ਅੱਛਾ, ਬਹੁਤ ਔਸਮ, ਗੂਜ਼ਬੰਪਸ ਮੂਵੀ ਹੈ।
ਮੈਂ ਬਹੁਤ ਅੱਛੀ ਮੂਵੀ ਹੈ, ਹਰੇਕ ਨੂੰ ਦੇਖਣੀ ਚਾਹੀਦੀ ਮੂਵੀ, ਬਹੁਤ ਅੱਛੀ ਮੂਵੀ ਹੈ।
ਸਭ ਤੋਂ ਵਧੀਆ ਕੀ
ਅੱਛੀ ਐਕਸ਼ਨ ਮੂਵੀ, ਬਹੁਤ ਅੱਛੀ ਮੂਵੀ ਹੈ, ਬਹੁਤ ਸੋਹਣੀ ਹੈ, ਬਹੁਤ ਵਧੀਆ।
ਸਭ ਤੋਂ ਵਧੀਆ ਕਿਹੜਾ ਪਾਰਟ ਲੱਗਿਆ? ਪੰਜਾਬ ਸ਼ਹਾਦਤ ਦੇ ਲਈ ਜਾਣੀ ਜਾਂਦੀ ਹੈ ਜਿਹੜੀ ਧਰਤੀ ਹੈ ਤੇ ਇਸ ਦੇ ਵਿੱਚ ਇਤਿਹਾਸ ਦਿਖਾਇਆ ਗਿਆ।
ਹਾਂ, ਇਹ ਸਿੰਘਾਂ ਸੂਰਮਿਆਂ ਦਾ ਜਜ਼ਬਾ, ਬਹਾਦਰੀ, ਵੀ ਕਿਸ ਤਰ੍ਹਾਂ ਗਊ ਗਰੀਬ ਦੀ ਰੱਖਿਆ ਕਰਦੇ ਸੀਗੇ, ਉਹ ਸਾਰਾ ਕੁਝ ਇਹ ਫਿਲਮ ਵਿੱਚ ਫਿਲਮਾਇਆ ਗਿਆ। ਬਹੁਤ ਸੋਹਣੀ ਫਿਲਮ ਹੈ, ਸਭ ਨੂੰ ਆ ਕੇ ਦੇਖਣੀ ਚਾਹੀਦੀ ਹੈ। Thank you.
ਤੁਸੀਂ ਕੀ ਕਹੋਗੇ?
ਬਹੁਤ ਜ਼ਿਆਦਾ ਇਨਸਪਾਇਰਿੰਗ ਤੇ ਅੱਛੀ ਮੂਵੀ ਸੀ।
ਬੱਚਿਆਂ ਦਾ ਰੋਲ ਵੀ ਬਹੁਤ ਸੋਹਣਾ ਹੈ ਇਸ ਦੇ ਵਿੱਚ।
ਹਾਂ, ਸਾਨੂੰ ਹਮੇਸ਼ਾ ਕਿਸੇ ਤੋਂ ਡਰਨਾ ਨਹੀਂ ਚਾਹੀਦਾ, ਬੀਇੰਗ ਅ ਸਿੱਖ।
ਤੁਸੀਂ ਕੀ ਕਹੋਗੇ ਇਸ ਮੂਵੀ ਬਾਰੇ?
ਚੜ੍ਹਦੀ ਕਲਾ, ਔਸਮ, ਜ਼ਬਰਦਸਤ।
ਤੁਹਾਨੂੰ ਕੀ ਸਭ ਤੋਂ ਵਧੀਆ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਮੂਵੀ ਹੈ, ਘਰੇਲੂ ਮੂਵੀ ਹੈ। ਮੇਨ ਗੱਲ ਇਹ ਕਿ ਪਰਿਵਾਰ 'ਚ ਬੈਠ ਕੇ ਵੇਖਣ ਵਾਲੀ ਮੂਵੀ ਹੈ। ਗਿੱਪੀ ਗਰੇਵਾਲ ਜੀ ਦਾ ਰੋਲ ਔਰ ਉਹਨਾਂ ਦਾ ਬੇਟਾ ਹੈ, ਸਭ ਤੋਂ ਜ਼ਿਆਦਾ ਉਹਨਾਂ ਦਾ ਵਧੀਆ ਲੱਗਿਆ ਮੈਨੂੰ।
ਨਿਮਰਤ ਖਹਿਰਾ ਦਾ?
ਹਾਂਜੀ, ਬਿਲਕੁਲ।
ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ।
ਇਹ ਕੀ ਮੈਸੇਜ ਦਓਗੇ ਜਨਤਾ ਨੂੰ?
ਲਾਈਕ
ਕਿਉਂ ਦੇਖਣੀ ਚਾਹੀਦੀ?
ਸਭ ਨੂੰ ਦੇਖਣੀ ਚਾਹੀਦੀ ਹੈ।
ਕਿਵੇਂ ਦੀ ਲੱਗੀ ਤੁਹਾਨੂੰ ਮੂਵੀ?
ਬਹੁਤ ਵਧੀਆ ਮੂਵੀ ਸੀਗੀ ਸਾਰਿਆਂ ਨੂੰ।
ਕਿਉਂ ਦੇਖਣੀ ਚਾਹੀਦੀ ਹੈ ਮੂਵੀ ਸਾਰਿਆਂ ਨੂੰ?
ਸਿੱਖੀ ਇਤਿਹਾਸ ਤੇ ਹੈ, ਇਸ ਕਰਕੇ ਮੂਵੀ ਦੇਖਣੀ ਚਾਹੀਦੀ ਹੈ ਔਰ ਮੈਨੂੰ ਲੱਗਦਾ ਕਿ ਇਸ ਪੰਜਾਬ ਤੋਂ ਇਲਾਵਾ ਵੀ ਅਦਰ ਜਿਹੜੀ ਸਟੇਟਸ ਨੇ, ਉਹਨਾਂ ਨੂੰ ਵੀ ਦੇਖਣੀ ਚਾਹੀਦੀ ਹੈ। Thank you.
ਤੁਹਾਨੂੰ ਕਿਵੇਂ ਦੀ ਲੱਗੀ ਇਹ ਮੂਵੀ?
ਮੈਂ ਬਹੁਤ ਘੈਂਟ ਮੂਵੀ, ਬਹੁਤ ਮਜ਼ਾ ਆਇਆ ਦੇਖਣ ਦਾ, ਬਹੁਤ ਅੱਛੀ ਲੱਗੀ। Thank you.
ਬਹੁਤ ਵਧੀਆ ਫਿਲਮ ਹੈ ਜੀ।
ਸਭ ਤੋਂ ਵਧੀਆ ਪਾਰਟ ਕੀ ਲੱਗਿਆ?
ਹਾਂਜੀ, ਬਾਈ ਦੱਸਣਗੇ।
ਬਹੁਤ ਸੋਹਣੀ ਫਿਲਮ ਹੈ, ਬਹੁਤ ਵਧੀਆ ਵਧੀਆ ਤੇ ਨਵਾਂ ਕੰਮ ਹੋਇਆ ਪੰਜਾਬੀ ਇੰਡਸਟਰੀ 'ਚ। ਵਧੀਆ, ਹੋਪ ਕਰਦੇ ਹਾਂ ਹੋਰ ਵੀ ਅੱਗੇ ਬਹੁਤ ਵਧੀਆ ਕੰਮ ਹੋਣ। ਬਹੁਤ ਸੋਹਣਾ।
ਤੁਹਾਨੂੰ ਸਭ ਤੋਂ ਵਧੀਆ ਪਾਰਟ ਇਸ ਮੂਵੀ ਦਾ ਕੀ ਲੱਗਿਆ?
ਗਿੱਪੀ ਭਾਜੀ ਦੇ ਬੇਟੇ ਦਾ ਕੰਮ ਬਹੁਤ ਜ਼ਿਆਦਾ ਵਧੀਆ।
ਤਿੰਨੇ ਬੇਟੇ ਰਿਲੀਜ਼ ਹੋਏ ਇਸ ਮੂਵੀ।
ਸਾਰਿਆਂ ਦਾ ਕੰਮ ਬਹੁਤ ਵਧੀਆ, ਪਰ ਸਪੈਸ਼ਲੀ ਮੈਂ ਸ਼ਿੰਦੇ ਨੂੰ ਮੈਂਸ਼ਨ ਕਰਨਾ ਚਾਹੂੰਗਾ, ਬਹੁਤ ਸੋਹਣਾ ਕੰਮ ਕੀਤਾ ਉਹਨੇ। ਸਾਰਿਆਂ ਦਾ ਕੰਮ ਬਹੁਤ ਵਧੀਆ। ਬਾਕੀ
ਕਿਹੋ ਜਿਹੀ ਲੱਗੀ ਮੂਵੀ?
ਬਹੁਤ ਵਧੀਆ ਜੀ, ਤੁਸੀਂ ਸਾਰੇ ਜਣੇ ਆਓ ਤੇ ਜ਼ਰੂਰ ਦੇਖੋ। ਇਦਾਂ ਬਿਆਨ ਨਹੀਂ ਹੋ ਸਕਦਾ, ਦੇਖ ਕੇ ਹੀ ਪਤਾ ਲੱਗਣਾ।
ਪੰਜਾਬ ਦੇ ਸੂਰਮਿਆਂ ਨੂੰ ਦਿਖਾ ਰਹੀ ਹੈ ਇਹ ਧਰਤੀ।
ਬਿਲਕੁਲ ਬਿਲਕੁਲ, ਤੁਹਾਨੂੰ ਆ ਕੇ ਦੇਖਣਾ ਹੀ ਚਾਹੀਦਾ।
ਬਹੁਤ ਵਧੀਆ।
ਸਭ ਤੋਂ ਵਧੀਆ ਕੀ ਲੱਗਿਆ?
ਔਰ ਜਦੋਂ ਲੜਦੇ ਸੀ ਤੇ ਜਦ ਪਤਾ ਲੱਗਿਆ ਕਿ ਕਿਵੇਂ ਲੜਨਾ ਹੈ, ਜਦ ਵੀ ਇੱਕ ਟਾਈਮ ਆਵੇ ਸ਼ਸਤਰ ਕੋਲ ਰੱਖਣਾ ਹੈ, ਬਹੁਤ ਸੋਹਣਾ ਲੱਗਿਆ।
ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ। ਮੈਨੂੰ ਐਂ ਲੱਗਦਾ ਵੀ ਜੇ ਸਾਡੇ ਇੱਥੇ ਬੱਚੇ ਬੈਠੇ ਹੁੰਦੇ ਤੇ ਉਹਨਾਂ ਨੇ ਕਹਿਣਾ ਸੀ ਵੀ ਅਸੀਂ ਆਹ ਗੈਟਅਪ ਰੱਖਣਾ ਹੁਣ, ਕਜ਼ ਦਾ ਵੇ ਸ਼ਿੰਦੇ ਨੇ ਕੰਮ ਕੀਤਾ, ਬਹੁਤ ਸੋਹਣਾ ਕੰਮ।
ਤੁਸੀਂ ਆਪਦੇ ਫੈਨਸ ਨੂੰ ਕੀ ਕਹਿਣਾ ਚਾਹੋਗੇ? ਫਿਲਮ ਨੂੰ ਕਿੰਨਾ ਰਿਲੇਟ ਕਰੋਗੇ? ਫੈਮਿਲੀ ਦੇ ਨਾਲ ਬਣਾਈ ਗਈ ਹੈ, ਫੈਮਿਲੀ ਦੇਖ ਸਕਦੀ ਹੈ।
ਇਹ ਤਾਂ ਸਭ ਦੀ ਜ਼ਰੂਰਤ ਆ ਫਿਲਮ ਦੇਖਣੀ, ਬਹੁਤ ਮੈਂ ਕਹਿਣਾ ਡਿਊਟੀ ਆ ਸਾਰਿਆਂ ਦੀ।
ਕੱਲੀ ਫੈਮਿਲੀ ਵਾਸਤੇ ਨਹੀਂ ਜੀ, ਸਾਰੇ ਜਿੰਨੇ ਦੁਨੀਆ ਦੇ ਪੰਜਾਬੀ ਆ ਉਹਨਾਂ ਨੂੰ ਤੇ ਈਵਨ ਨਾਨ ਪੰਜਾਬੀਆਂ ਨੂੰ ਵੀ ਇਹ ਤੋਂ ਪਤਾ ਲੱਗੂਗਾ ਕਿ ਸਾਡਾ ਇਤਿਹਾਸ ਕਿੰਨਾ ਸਟਰੋਂਗ ਸੀਗਾ।
ਨਹੀਂ ਪੰਜਾਬੀ ਭਾਜੀ, ਜਿਵੇਂ ਹਿੰਦੀ ਦੇ ਵਿੱਚ ਇਹ ਮੂਵੀ ਬਣੀ ਆ, ਪਹਿਲੀ ਵਾਰ ਹੋਇਆ ਪੰਜਾਬੀ ਦੇ ਵਿੱਚ ਦੋਨਾਂ ਭਾਸ਼ਾ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਆ।
ਹਾਂਜੀ।
ਵੱਡਾ ਸਿਨੇਮਾ ਸਾਡਾ ਕ੍ਰੀਏਟ ਹੋਣ ਜਾ ਰਿਹਾ। ਤੁਹਾਨੂੰ ਲੱਗਦਾ ਕਿ ਅਸੀਂ ਹੁਣ ਉਹ ਦਿਨ ਦੂਰ ਨਹੀਂ ਗੇ ਜਦੋਂ ਕਿਹਾ ਜਾਂਦਾ ਸੀ ਕਿ ਬਾਲੀਵੁੱਡ ਜਾਂ ਸਾਊਥ ਦੇ ਨਾਲ ਸਾਨੂੰ ਕੰਪੇਅਰ ਕੀਤਾ ਜਾਂਦਾ ਸੀ, ਕਦੇ ਸਾਡੇ ਨਾਲ ਵੀ ਕੰਪੇਅਰ ਹੋਇਆ?
ਨਹੀਂ, I think ਇਹ ਪੂਰੀ ਕੰਪੀਟੀਟਿਵ ਮੂਵੀ ਹੈ ਜੀ। ਜਿੰਨੀਆਂ ਵੀ ਹੁਣ ਤੱਕ ਐਕਸ਼ਨ ਫਿਲਮਾਂ ਜੇ ਆਪਾਂ ਈਵਨ ਇੰਗਲਿਸ਼ ਵੀ ਦੇਖੀਆਂ ਜਾਂ ਹਿੰਦੀ ਵੀ ਦੇਖੀਆਂ ਜਾਂ ਸਾਊਥ ਵਾਲੀਆਂ ਦੇਖੀਆਂ, ਬਹੁਤ ਜ਼ਿਆਦਾ ਸਾਰੇ ਗਰੇਵਾਲ ਪਰਿਵਾਰ ਨੂੰ ਬਹੁਤ ਬਹੁਤ ਵਧਾਈ, ਬਹੁਤ ਮਿਹਨਤ ਕੀਤੀ ਲੱਗਦੀ ਆ, ਜਵਾਕਾਂ ਨੇ ਬਹੁਤ ਮਿਹਨਤ ਕੀਤੀ ਆ, ਜਿਹੜੀ ਕਿ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ। ਬਹੁਤ ਬਹੁਤ ਜ਼ਿਆਦਾ ਵਧੀਆ ਜੀ।
ਪਰਿਵਾਰ ਨਾਲ ਇਸ ਫਿਲਮ ਨੂੰ ਦੇਖ ਸਕਦੇ ਹੈ, ਪਰਿਵਾਰ ਦੀ ਅਹਿਮੀਅਤ ਵੀ ਦਿਖਾਈ ਗਈ ਹੈ ਇਸ ਫਿਲਮ ਵਿੱਚ, ਉਸ ਦੇ ਬਾਰੇ ਕੀ ਕਹੋਗੇ?
ਬੇਟੋ ਗੱਲ ਸੁਣ, ਪਰਿਵਾਰ ਦੇ ਜਿਹੜੇ ਡਿਪੈਂਡ ਕਰਦਾ ਨਾ ਸਾਡਾ ਤੁਹਾਡਾ ਜਿਹੜਾ ਤੁਹਾਡਾ ਸੀਨੀਅਰ ਬੰਦਾ ਹੈ, ਉਹ ਤੁਹਾਨੂੰ ਲੀਹ ਤੇ ਲੈ ਕੇ ਚੱਲਦਾ ਹੈ। ਬਾਕੀ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਮੈਂ ਅੱਜ ਤੇ ਬਹੁਤ ਕੰਮ ਵਿਗੜ ਗਿਆ ਹੋਇਆ ਹੈ, ਪਰ ਅਸੀਂ ਚਾਹੁੰਦੇ ਹਾਂ ਮਹਾਰਾਜ ਬਖਸ਼ਿਸ਼ ਕਰੇ ਸਾਡੇ ਬੱਚਿਆਂ ਉੱਤੇ ਕਿ ਉਹ ਇਸ ਸਿੱਖ ਇਤਿਹਾਸ ਨੂੰ ਜਾਣਨ ਤੇ ਇਸ ਲੀਹ ਤੇ ਚੱਲਣ। ਇਹ ਸਾਡੇ ਉਦਮ ਹੋਣਾ ਚਾਹੀਦਾ ਹੈ।
ਤੇ ਪੰਜਾਬ ਦੀ ਧਰਤੀ ਤਾਂ ਜਾਣੀ ਜਾਂਦੀ ਹੈ ਕਿ ਜਜ਼ਬੇ ਦੇ ਲਈ, ਜਿਹੜੇ ਸ਼ਹੀਦ ਹੁੰਦੇ ਨੇ ਸ਼ਹਾਦਤ ਦੇ ਲਈ, ਉਹਨਾਂ ਬਾਰੇ ਕੀ ਕਹੋਗੇ? ਇਸ ਫਿਲਮ ਵਿੱਚ ਕਿਸ ਤਰੀਕੇ ਦਰਸਾਇਆ ਗਿਆ?
ਇੱਕ ਮੈਂ ਤੁਹਾਨੂੰ ਵੈਰੀ ਫਰੈਂਕਲੀ ਗੱਲ ਦੱਸਾਂ, ਫਿਲਮ ਫਿਲਮ ਹੈ, ਅਸਲੀਅਤ ਅਸਲੀਅਤ ਹੈ। ਇਹ ਬੜਾ ਫਰਕ ਹੈ ਇਹਦੇ ਵਿੱਚ, ਸਮਝੀ ਮੇਰੀ ਗੱਲ ਬਸ।
ਮੈਨੂੰ ਲੱਗਦਾ ਕਿ ਇੱਕ ਜ਼ਿੰਮੇਵਾਰ ਸਿਨੇਮਾ ਹੋਣਾ ਚਾਹੀਦਾ ਸੀ। ਕਾਮੇਡੀ ਬਹੁਤ ਹੋ ਗਈ ਸੀਗੀ ਹੋਰ, ਲੇਕਿਨ ਇਹ ਬੱਚਿਆਂ ਨੂੰ ਆਪਣਿਆਂ ਨੂੰ ਇਤਿਹਾਸ ਦੱਸਣਾ ਔਰ ਇਸ ਜ਼ੋਨਰ ਦਾ ਇਤਿਹਾਸ ਜਾਣਨਾ, ਇਹ ਇੱਕ ਬੜੀ ਜ਼ਿੰਮੇਵਾਰ ਸਿਨੇਮੇ ਦੀ ਸ਼ੁਰੂਆਤ ਹੈ ਜੋ ਗਿੱਪੀ ਗਰੇਵਾਲ ਉਹਨਾਂ ਨੇ ਕੀਤੀ ਹੈ ਔਰ ਮੈਂ ਕਹਿੰਦੀ ਹਾਂ ਕਿ ਇਹ ਉਹਨਾਂ ਨੂੰ ਵਧਾਈ ਹੈ ਕਿ ਉਹਨਾਂ ਨੇ ਇੱਕ ਕਦਮ ਚੁੱਕਿਆ ਹੈ।
ਤਾਂ ਸੁਣਿਆ ਤੁਸੀਂ, ਜਿਸ ਨੇ ਵੀ ਇਹ ਫਿਲਮ ਦੇਖੀ, ਹਰ ਕੋਈ ਚਾਹੁੰਦਾ ਹੈ ਕਿ ਹੋਰ ਵੀ ਲੋਕ ਆਪਣੇ ਪਰਿਵਾਰ ਨਾਲ ਆ ਕੇ ਫਿਲਮ ਦੇਖਣ, ਕਿਉਂਕਿ ਇਹ ਫਿਲਮ ਬਣਾਈ ਇਸ ਤਰੀਕੇ ਗਈ ਹੈ ਕਿ ਤੁਸੀਂ ਆਪਣੇ ਪਰਿਵਾਰ ਨਾਲ ਆ ਕੇ ਵੇਖ ਸਕਦੇ ਹੋ। ਬੱਚੇ ਇਸ ਦੇ ਵਿੱਚ ਇੰਨੇ ਸਟਰੋਂਗ, ਜਜ਼ਬਾ ਜੋ ਬੱਚਿਆਂ ਦਾ ਖਾਸ ਤੌਰ ਤੇ ਦਿਖਾਇਆ ਗਿਆ ਹੈ, ਮਹਿਲਾ ਸਸ਼ਕਤੀਕਰਨ ਦੀ ਜੋ ਗੱਲ ਇਸ ਦੇ ਵਿੱਚ ਕੀਤੀ ਗਈ ਹੈ, ਤਾਂ ਇਹ ਉੱਥੇ ਹੀ ਹਰ ਇੱਕ ਕਿਰਦਾਰ ਦੀ ਆਪਣੀ ਇੱਕ ਖਾਸੀਅਤ ਹੈ। ਭਾਵੇਂ ਜੇਕਰ ਕੋਈ ਨੈਗੇਟਿਵ ਕਰੈਕਟਰ ਵੀ ਹੈ, ਉਹ ਵੀ ਬਹਾਦਰ ਦਿਖਾਇਆ ਗਿਆ ਹੈ ਤੇ ਬਹਾਦਰੀ ਨੂੰ ਦਰਸਾਉਂਦੀ ਹੈ ਅਕਾਲ ਫਿਲਮ। ਤੁਸੀਂ ਵੀ ਆ ਕੇ ਜ਼ਰੂਰ ਵੇਖੋ।